ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਛੇ ਅਧੀਨ ਪੈਂਦੇ ਹਰਗੋਬਿੰਦ ਨਗਰ ਇਲਾਕੇ ਦੇ ਵਿੱਚ ਕ੍ਰਿਸ਼ਨ ਥਾਪਾ ਨਾਮਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਸਬੰਧ ਵਿੱਚ ਕੇਸ ਦਰਜ ਕਰਨ ਤੋਂ ਬਾਅਦ ਹੁਣ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਪਾਸੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਉਧਰ ਪੁਲਿਸ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਦੌਰਾਨ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਆਪਸੀ ਦੋਸਤ ਸਨ, ਖੇਡਦੇ ਸਨ, ਇਹਨਾਂ ਦਾ ਵਿਵਾਦ ਹੋ ਗਿਆ ਅਤੇ ਉਹਨਾਂ ਕਿਹਾ ਦੋ ਦੀ ਗ੍ਰਿਫਤਾਰੀ ਹੈ ਜਿਹੜੀ ਕਰ ਲਈ ਗਈ ਹੈ।
ਕਿਸ਼ਨ ਥਾਪਾ ਨਾਂ ਦਾ ਇੱਕ ਲੜਕਾ ਹੈਗਾ ਵੀਹ ਸਾਲ ਦਾ, ਉਹ ਆਪਣੇ ਆਪਣੇ ਦੋਸਤਾਂ ਦੇ ਨਾਲ ਅਹ, ਕ੍ਰਿਕਟ ਖੇਡ ਰਿਹਾ ਸੀਗਾ, ਜਿਨ੍ਹਾਂ ਨਾਲ ਮਾੜੀ ਮੋਟੀ ਪਹਿਲਾਂ ਨਾਰਾਜ਼ਗੀ ਸੀਗੀ। ਇਹ ਜਿਹੜੇ ਚਾਰੇ ਜਣੇ ਹੈਗੇ ਆ, ਜਿਹਦੇ ਰਾਜੂ ਰਾਣਾ, ਲਲਿਤ ਲਲਿਤ ਵਰ- ਲਲਿਤ ਸ਼ਰਮਾ, ਮੁਹੰਮਦ ਜਾਵੇਦ ਖਾਨ ਐਂਡ ਚੌਥਾ ਸੀ ਸ਼ਿਵਮ ਰਾਜਪੂਤ। ਇਹਨਾਂ ਇਹਨਾਂ ਨਾਲ ਅੱਠ ਦਸ ਜਾਣੇ ਹੋਰ ਵੀ ਇਹਨਾਂ ਦੇ ਨਾਮ ਨੂੰ ਜਿਹੜੇ ਜਿਹੜੇ ਦੋਸਤ ਨਾਲ ਹੁੰਦੇ ਹੈਗੇ, ਉਹਨਾਂ ਦਾ ਨਾਂ ਤਾਂ ਅਹ, ਆਪਣੇ ਜ- ਆਪਣੇ ਸਾ- ਸਾਹਮਣੇ ਉਹ ਵੀ ਪਛਾਣ ਹੋ ਜਾਣਗੇ। ਇਹਨਾਂ ਦਾ ਜਦੋਂ ਕ੍ਰਿਕਟ ਖੇਡਦੇ ਖੇਡਦੇ ਇਹਨਾਂ ਦਾ ਆਪਸ ਤਕਰਾਰ ਹੋ ਗਿਆ। ਇਹਨਾਂ ਨੇ ਆ ਜਿਹੜੇ ਹਥਿਆਰ ਤੁਹਾਨੂੰ ਦਿਖਾ ਰਹੇ ਆ, ਜਿਵੇਂ ਇੱਕ ਆਹ ਸਾਈਕਲ ਦੀ ਗਰਾਰੀ ਜਿਹੜੀ ਜਿਹਦੇ ਨਾਲ ਸਾਈਕਲ ਘੁੰਮਦਾ ਹੁੰਦਾ, ਇਹ ਅੱਧੀ ਵੱਢੀ ਹੋਈ ਆ ਇਹਦੇ ਨਾਲ, ਤੇ ਦੂਜੀ ਜਿਹੜੀ ਅੱਧੀ ਗਰਾਰੀ ਆ ਉਹਦੇ ਨਾਲ ਹੀ ਇਹ ਇਹ ਹਥਿਆਰ ਵੱਢਿਆ ਹੋਇਆ। ਇਹਨਾਂ ਇਸ ਹਥਿਆਰ ਨਾਲ ਇਹਨਾਂ ਨੇ ਇਸ ਇਸ ਮੁੰਡੇ ਤੇ ਵਾਰ ਕੀਤੇ ਔਰ ਇਹਦੇ ਮੌਕੇ ਤੇ ਕਾਫੀ ਗੰਭੀਰ ਰੂਪ ਜ਼ਖਮੀ ਹੋ ਗਿਆ। ਇਹਨੂੰ ਬਾਅਦ ਚ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਡਾਕਟਰਾਂ ਨੇ ਜਿੰਨਾ ਕੁ ਇਲਾਜ ਕਰ ਸਕਦੇ ਸੀ ਕੀਤਾ, ਬਟ ਇਹਦੀ ਡੈਥ ਹੋ ਗਈ। ਸਾਡੀ ਐਸਐਚਓ ਛੇ ਨੰਬਰ ਤੇ ਜਿਹੜੇ ਸਾਡੇ ਸ਼ੇਰਪੁਰ ਇੰਚਾਰਜ ਨੇ, ਇਹਨਾਂ ਨੇ ਮਿਹਨਤ ਕੀਤੀ ਔਰ ਥੋੜੇ ਚਿਰ ਦੇ ਔਰ ਸੇਮ ਡੇ ਕੱਲ੍ਹ ਕੱਲ੍ਹ ਦੇ ਵਿੱਚ ਹੀ ਇਹਨਾਂ ਨੇ ਕੱਲ੍ਹ ਹੀ ਐਫ ਆਈ ਆਰ ਹੋਈ ਔਰ ਕੱਲ੍ਹ ਕੱਲ੍ਹ ਦੇ ਵਿੱਚ ਹੀ ਇਹਨਾਂ ਨੇ ਰਾਜੂ ਰਾਣਾ ਤੇ ਲਲਿਤ ਸ਼ਰਮਾ ਦੋਨਾਂ ਨੂੰ ਕਾਮਯਾਬ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕਰ ਲਈ ਆ। ਦੋ ਜਣੇ ਬਾਈ ਨੇਮ ਅਰੈਸਟ ਹੋਣੇ ਬਾਕੀ ਰਹਿ ਗਏ ਨੇ, ਜਿਨ੍ਹਾਂ ਦੇ ਇੱਕ ਦਾ ਨਾਮ ਹੈਗਾ ਸ਼ਿਵਮ ਰਾਜਪੂਤ, ਦੂਜਾ ਹੈਗਾ ਮੁਹੰਮਦ ਜਾਵੇਦ ਖਾਨ। ਇਹ ਸਾਰੇ ਜਿਹੜਾ ਐਪੀਸੋਡ ਆ, ਇਹਦਾ ਮੇਨ ਜਿਹੜਾ ਕਿੰਗ ਪਿਨ ਜਾਂ ਪਲੈਨਰ ਲਾ ਲਈਏ ਮੁਹੰਮਦ ਜਾਵੇਦ ਖਾਨ ਆ, ਕਿਉਂਕਿ ਉਹਨੇ ਹੀ ਇਹ ਸਾਰੀ ਸ਼ਰਾਰਤ ਰਚੀ ਸੀ। ਇਹਦੇ ਪਿੱਛੇ ਜਿਹੜੀ ਵਜ੍ਹਾ ਵਜ੍ਹਾ ਰੰਜਿਸ਼ ਕਹਿ ਸਕਦੇ ਆ, ਲਲਿਤ ਸ਼ਰਮਾ ਨੂੰ ਮੁਹੰਮਦ ਜਾਵੇਦ ਖਾਨ ਨੇ ਕਿਤੇ ਕੋਈ ਖੋਹ ਮਾੜੀ ਮੋਟੀ ਕਰਦੇ ਕੋਈ ਦੇਖ ਲਿਆ ਸੀਗਾ। ਉਹ ਲਲਿਤ ਸ਼ਰਮਾ ਇਸ ਗੱਲ ਦੀ ਅਹ ਜਿਹੜਾ ਜਿਹੜਾ ਮੁੰਡਾ ਅਹ ਕਿਸ਼ਨ ਥਾਪਾ ਆ, ਇਹ ਉਹਨੂੰ ਮਾੜੀ ਮੋਟੀ ਵਾਰਦਾਤ ਕਰਦੇ ਦੇਖ ਲਿਆ ਸੀਗਾ ਆਪਣੇ ਨੂੰ ਲਲਿਤ ਸ਼ਰਮੇ ਨੂੰ। ਉਹ ਲਲਿਤ ਸ਼ਰਮੇ ਨੂੰ ਇਹ ਕਹਿ ਰਿਹਾ ਸੀ ਵੀ ਜੇ ਕਿਸੇ ਨੂੰ ਦੱਸੇਗਾ ਤਾਂ ਤੇਰਾ ਨੁਕਸਾਨ ਕਰੂੰਗਾ। ਹੌਲੀ ਹੌਲੀ ਇਹਨਾਂ ਦੀ ਤਕਰਾਰ ਵੱਧਦੀ ਗਈ ਤੇ ਜਦੋਂ ਜਦੋਂ ਹੋਇਆ ਕਿ ਅਖੀਰ ਨੂੰ ਜਦੋਂ ਗੱਲ ਕ- ਕਈ ਲੋਕਾਂ 'ਚ ਫੈਲ ਗਈ ਤਾਂ ਲਲਿਤ ਸ਼ਰਮੇ ਨੂੰ ਲੱਗਿਆ ਵੀ ਸ਼ਾਇਦ ਇਹਨੇ ਇਹੀ ਗੱਲ ਲੋਕਾਂ 'ਚ ਫੈਲਾਈ ਆ। ਉਸੇ ਰੰਜਿਸ਼ ਦੇ ਚੱਲਦਿਆਂ ਜਾਂ ਖੇਡ ਦੇ ਦੌਰਾਨ ਇਹਨਾਂ ਨੇ ਇਸ ਮੁੰਡੇ ਦਾ ਮਰਡਰ ਕਰਤਾ। ਕਤਲ ਦਾ ਮੁਕੱਦਮਾ ਦਰਜ ਹੋ ਚੁੱਕਿਆ ਵਾ, ਦੋ ਜਣਿਆਂ ਦੀ ਅਰੈਸਟ ਪੈ ਗਈ ਹੈ ਜੀ, ਬਾਕੀਆਂ ਦੀ ਅਰੈਸਟ ਦੀ ਰੇਡ ਕੀਤੇ ਜਾ ਰਹੇ ਆ। ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਜੀ ਐਸਐਚਓ ਛੇ ਤੇ ਉਹਨਾਂ ਦੇ ਚੌਂਕੀ ਇੰਚਾਰਜ ਨੇ। ਜਿਹੜੇ ਇਹਨਾਂ ਮੁੰਡਿਆਂ ਨੇ ਇਸ ਇਸ ਤੋਂ ਇਲਾਵਾ ਦੋ ਹੋਰ ਦਾਅ ਨਾਲ ਉਹਦਾ ਸੱਟਾਂ ਮਾਰੀਆਂ ਸੀਗੀਆਂ, ਉਹਦੇ ਜ਼ਿਆਦਾਤਰ ਮੁੰਡੇ ਦੇ ਛੇ ਤੋਂ ਅੱਠ ਦਸ ਸੱਟਾਂ ਹੈਗੀਆਂ ਨੇ। ਉਹਦਾ ਜੇ ਪੋਸਟਮਾਰਟਮ ਹੋ ਗਿਆ, ਅੱਜ ਅੱਜ ਸੰਸਕਾਰ ਹੋਣ ਦੀ ਵੀ ਆਸ ਹੈਗੀ ਆ, ਉਹਦੇ ਘਰ ਦੇ ਆ ਗਏ ਨੇ। ਆ ਦਾਅ ਵੀ ਬਰਾਮਦ ਹੋ ਗਏ ਨੇ ਜਿਨ੍ਹਾਂ ਨੇ ਉਹਨੂੰ ਵੱਢਿਆ ਉੱਥੇ ਬੜੇ ਬੁਰੀ ਤਰ੍ਹਾਂ ਨਾਲ ਜ਼ਾਲਮਾਨਾ ਤਰੀਕੇ ਨਾਲ ਕਤਲ ਕੀਤਾ ਗਿਆ ਵਾ, ਜਿਹੜਾ ਸਾਡੇ ਐਸਐਚਓ ਛੇ ਨੇ ਇਹਨੂੰ ਟ੍ਰੇਸ ਕਰਕੇ ਮੌਕੇ ਤੇ ਬੰਦਿਆਂ ਨੂੰ ਟਾਈਮ ਨਾਲ ਗ੍ਰਿਫਤਾਰ ਕਰ ਲਿਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।